ਹਾਂਜੀ, ਆਹ ਤੁਸੀਂ ਵੇਖ ਰਹੇ ਹੋ ਜੋ ਕਿ ਇੱਥੇ ਕੂੜੇ ਦੇ ਵੱਡੇ ਵੱਡੇ ਡੰਪ ਲੱਗੇ ਹੋਏ ਸੀ। ਇਹ ਤਸਵੀਰਾਂ ਜਿਹੜੀਆਂ ਤੁਹਾਨੂੰ ਵਿਖਾ ਰਹੇ ਪਿੰਡ ਸਾਦਿਕ ਤੋਂ, ਸਰਕਾਰੀ ਹਾਈ ਸਕੂਲ ਦੇ ਸਾਹਮਣੇ ਜੋ ਕੂੜਾ ਰੂੜੀਆਂ ਸੀ, ਉਸ ਨੂੰ ਡੂੰਘਾ ਟੋਇਆ ਪੁੱਟ ਕੇ ਉਸ ਦੇ ਵਿੱਚ ਗ੍ਰਾਮ ਪੰਚਾਇਤ ਸਾਦਿਕ ਵੱਲੋਂ ਸਫਾਈ ਪੂਰੇ ਵਧੀਆ ਤਰੀਕੇ ਨਾਲ ਕੀਤੀ ਜਾ ਰਹੀ ਆ। ਤੁਸੀਂ ਵੇਖ ਰਹੇ ਹੋ ਕਿ ਕਿੱਡੇ ਕਿੱਡੇ ਢੇਰ, ਕਿੰਨਾ ਇੱਥੇ ਰੂੜੀਆਂ ਜਿਹੜੀਆਂ ਢੇਰ ਬਣੀਆਂ ਹੋਈਆਂ ਸੀ, ਉਸ ਨੂੰ ਚੁੱਕਿਆ ਗਿਆ ਤੇ ਚੁੱਕਣ ਤੋਂ ਬਾਅਦ ਆ ਵੇਖ ਸਕਦੇ ਹੋ ਕਿ ਜੇਸੀਬੀ ਦੇ ਨਾਲ ਟੋਏ ਪੁੱਟ ਕੇ ਵਿੱਚ ਨੱਪੀਆਂ ਜਾ ਰਹੀਆਂ। ਤੇ ਬਹੁਤ ਵਧੀਆ ਉਪਰਾਲਾ ਗ੍ਰਾਮ ਪੰਚਾਇਤ ਸਾਦਿਕ ਦਾ, ਜੋ ਕਿ ਆ ਤੁਸੀਂ ਵੇਖ ਸਕਦੇ ਹੋ ਜੋ ਪੰਚਾਇਤ ਮੈਂਬਰ ਆ ਉਹ ਮੌਕੇ ਤੇ ਖਲੋ ਕੇ ਕੰਮ ਕਰਾ ਰਹੇ ਆ, ਆਪਣੀ ਬਣਦੀ ਡਿਊਟੀ ਨਿਭਾ ਰਹੇ ਆ। ਇਹ ਜੋ ਤਸਵੀਰਾਂ ਸਾਦਿਕ ਦੇ ਹਾਈ ਸਕੂਲ ਲੜਕੇ ਸਾਦਿਕ ਉਸ ਦੀਆਂ ਹਨ, ਜੋ ਕਿ ਬਿਲਕੁਲ ਗੇਟ ਦੇ ਸਾਹਮਣੇ ਕੂੜੇ ਦੇ ਢੇਰ ਸੀ, ਉਸ ਦੀ ਸਾਫ਼ ਸਫਾਈ ਕੀਤੀ ਜਾ ਰਹੀ ਹੈ, ਕਿਉਂਕਿ ਜੋ ਪਿਛਲੇ ਦਿਨੀਂ ਪੋਸਟ ਵੀ ਪਾਈ ਗਈ ਸੀ, ਸਕੂਲਾਂ ਦੇ ਅੱਗੇ ਸਫਾਈ ਹੋਣ ਵਾਲੀ ਸੀ, ਉਹ ਅੱਜ ਗ੍ਰਾਮ ਪੰਚਾਇਤ ਵੱਲੋਂ ਉਸ ਸਕੂਲ ਨੂੰ ਚੁੱਕ ਕੇ ਹਾਈ ਸਕੂਲ ਦੇ ਅੱਗੋਂ ਵੀ ਸਫਾਈ ਕਰਾਈ ਜਾ ਰਹੀ ਹੈ। ਉਹ ਬਹੁਤ ਵਧੀਆ ਉਪਰਾਲਾ। ਉਹ ਦੂਜੀ ਅਪੀਲ ਇੱਥੇ ਜੋ ਕੂੜਾ ਸੁੱਟਣ ਵਾਲਿਆਂ ਨੂੰ ਆ ਵੀ ਸਕੂਲ ਦਾ ਥੋੜ੍ਹਾ ਜਿਹਾ ਵੇਖ ਕੇ ਪਰਹੇਜ਼ ਕੀਤਾ ਜਾਵੇ, ਵੀ ਸਕੂਲ ਦੇ ਅੱਗੇ ਕੂੜਾ ਨਾ ਸੁੱਟਿਆ ਜਾਵੇ। ਆਹ ਵੇਖ ਸਕਦੇ ਹੋ ਤੁਸੀਂ ਆਸੇ-ਪਾਸੇ ਦਾ ਦ੍ਰਿਸ਼, ਜੋ ਕਿ ਸਕੂਲ ਦੇ ਬਿਲਕੁਲ ਸਾਹਮਣੇ ਵਾਲੀ ਸਫਾਈ ਦਾ ਕੰਮ ਚੱਲ ਰਿਹਾ ਹੈ। ਤੇ